ਹਾਂ, ਦੱਸੋ ਮੰਮੀ।
ਹਾਂ, ਮੈਂ ਕਹਿਣਾ ਸੀਗਾ ਸੇਵਕ ਕਿ ਉੱਪਰਲਾ ਪੋਰਸ਼ਨ ਨਾ ਖਾਲੀ ਕਰਨਾ।
ਖਾਲੀ ਕਰਨਾ?
ਆਹੋ, ਕਿਰਾਏ ਤੇ ਚੜ੍ਹਾਉਣ ਲੱਗੀ ਮੈਂ। ਕਿਰਾਏ ਵੇਖਣ ਆਏ ਸੀਗੇ ਕਿਰਾਏ ਲਈ।
ਕੱਲ੍ਹ ਮੈਂ ਵੇਖਣ ਤੇ ਡਿਆ ਸੀ, ਕੋਈ ਆਇਆ ਤਾਂ ਹੈਗਾ ਸੀ। ਉਹ ਵੀ ਕਹਿਣ ਡਏ ਖਾਲੀ ਕਰੋ, ਤੁਸੀਂ ਮੈਨੂੰ ਇੱਕ ਵਾਰੀ ਪੁੱਛਿਆ ਤੱਕ ਨਹੀਂ।
ਦੇਖ ਪੁੱਤਰ, ਘਰ ਮੇਰੇ ਨਾਂ, ਉੱਪਰਲਾ ਪੋਰਸ਼ਨ ਮੇਰੇ ਨਾਂ, ਦੁਕਾਨਾਂ ਮੇਰੇ ਨਾਂ, ਸਾਰੀ ਪ੍ਰਾਪਰਟੀ ਮੇਰੇ ਨਾਂ ਆ, ਤੇ ਮੈਂ ਉਹਦਾ ਕੀ ਕਰਨਾ ਹੈ, ਇਹ ਮੈਨੂੰ ਪਤਾ ਹੈ।
ਅੱਛਾ, ਤੇ
ਥੱਲੇ ਜਗ੍ਹਾ ਥੋੜ੍ਹੀ ਹੈ ਰਹਿਣ ਨੂੰ।
ਯਾਰ, ਮੇਰੀ ਗੱਲ ਸੁਣੋ। ਥੱਲੇ ਤੁਸੀਂ ਰਹਿਣ ਡੇ, ਉੱਤੇ ਤੁਸੀਂ ਸਾਨੂੰ ਛੱਡ ਦੋ, ਅਸੀਂ ਰਹਿ ਲੈਨੇ ਆਂ।
ਇਹਦਾ ਕੀ ਮਤਲਬ ਹੋਇਆ?
ਤੇ ਕਿਰਾਏ ਤੇ ਕੀ ਕਰਨ ਨੂੰ ਚਾੜ੍ਹਨਾ ਦੱਸ? ਇੱਕ ਵਾਰੀ ਤੁਸੀਂ ਪੁੱਛਣਾ ਇਹ ਨਹੀਂ ਸਮਝਿਆ ਵੀ ਹਾਂ, ਵੀ ਸੇਵਕ ਉਹਨਾਂ ਨੂੰ ਪੁੱਛ ਲਈਏ ਵੀ ਅਸੀਂ ਮੈਂ ਪੋਰਸ਼ਨ
ਨਹੀਂ, ਮੈਂ ਹੁਣ ਤੁਹਾਡੇ ਤੋਂ ਪੁੱਛ ਕੇ ਚੱਲੂੰ?
ਤੇ ਮੰਮੀ, ਕੀ ਗੱਲ? ਮੇਰੀ ਗੱਲ ਸੁਣੋ, ਮੈਂ ਨਿਆਣਾ ਥੋੜ੍ਹੀ ਆ, ਮੈਂ ਸਿਆਣਾ ਆ, ਮੈਨੂੰ ਪੁੱਛੋ ਥੋੜ੍ਹਾ ਬਹੁਤਾ ਤੇ ਕਹੋ। ਤੁਸੀਂ ਤੇ ਮੇਰੇ ਤੋਂ ਹੀ ਬਾਹਰ ਹੋ ਕੇ ਚੱਲੀ ਜਾਂਦੇ ਜੇ। ਨਹੀਂ, ਮੇਰੀ ਗੱਲ ਸੁਣੋ, ਤੁਹਾਡਾ ਪੁੱਤ ਮੈਂ ਆ, ਤੁਸੀਂ ਮੈਨੂੰ ਨਹੀਂ ਇਹ ਸਾਰਾ ਕੁਝ ਦੇਣਾ ਤੇ ਕਿਹਨੂੰ ਦੇਣਾ ਏ? ਦੱਸੋ ਮੈਨੂੰ।
ਸਹੀ ਗੱਲ ਆ ਮੰਮੀ, ਇਹ ਤੁਹਾਡਾ ਆਪਣਾ ਹੀ ਮੁੰਡਾ ਹੈ ਨਾ। ਨਾਲ ਮੈਨੂੰ ਦੱਸੋ, ਪੋਰਸ਼ਨ ਅਸੀਂ ਕਿਉਂ ਖਾਲੀ ਕਰੀਏ? ਜਾਂ ਫਿਰ ਥੱਲੇ ਆ ਕੇ ਰਹਿ ਲਈਏ? ਮੈਨੂੰ ਦੱਸੋ। ਤੁਸੀਂ ਕਹਿੰਦੇ ਤੇ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਜਾਓ, ਐਦਾਂ ਥੋੜ੍ਹੀ ਹੁੰਦਾ ਹੈ। ਨਾਲ ਆਪਣੇ ਮੁੰਡੇ ਦਾ ਤੇ ਚਲੋ ਸਾਨੂੰ ਨਹੀਂ ਪਤਾ, ਪਰ ਮੈਨੂੰ ਇਸ ਕਰਕੇ ਤੁਸੀਂ ਵਿਆਹ ਕੇ ਲਿਆਂਦਾ ਸੀ ਕਿ ਬਾਅਦ ਚ ਮੈਂ ਧੱਕੇ ਜੋਗੀਆਂ ਰਹਿ ਗਈਆਂ? ਦੱਸਿਓ ਮੈਨੂੰ।
ਏਦਾਂ ਨਹੀਂ ਹੁੰਦਾ ਹਰਪ੍ਰੀਤ।
ਤੇ ਕਿੱਦਾਂ ਹੁੰਦਾ ਹੈ?
ਮੈਂ ਗੱਲ ਕਰਦੀ ਪਈ ਆ ਨਾ ਮੁੰਡੇ ਨਾਲ।
ਤੇ ਕਿਉਂ? ਮੇਰਾ ਵੀ ਪੂਰਾ ਹੱਕ ਹੈ, ਮੈਂ ਗੱਲ ਤਾਂ
ਤੂੰ ਚੁੱਪ ਕਰਕੇ ਗੱਲ ਸੁਣ ਲੈ।
ਚਲੋ ਸੁਣਾ ਲਓ ਫਿਰ।
ਹਾਂ, ਦੇਖ ਸੇਵਕ, ਮੇਰੀ ਹੈਗੀ ਹੈ ਪ੍ਰਾਪਰਟੀ, ਮੈਂ ਜਿੱਥੇ ਮਰਜ਼ੀ ਰੋੜਾਂ, ਜੋ ਮਰਜ਼ੀ ਕਰਾਂ ਉਹਦਾ, ਤੁਹਾਡਾ ਕੋਈ ਮਤਲਬ ਨਹੀਂ ਜੇ ਇਹਦੇ ਵਿੱਚ ਬੋਲਣ ਦਾ। ਠੀਕ ਹੈ?
ਇਹਦਾ ਤੇ ਇਹ ਮਤਲਬ ਹੋ ਗਿਆ ਕਿ ਮੈਂ ਤੁਹਾਡਾ ਮੁੰਡਾ ਹੀ ਨਹੀਂ।
ਦੇਖ ਪੁੱਤਰ, ਜਦ ਤੱਕ ਮੈਂ ਮਾਲਕ ਹਾਂ ਨਾ, ਮੈਂ ਜੋ ਮਰਜ਼ੀ ਕਰ ਸਕਦੀ ਹਾਂ, ਤੇ ਮੈਨੂੰ ਮਿਲਦਾ 15,000 ਰੁਪਈਆ ਕਿਰਾਇਆ, ਤੇ ਮੈਂ ਕਿਉਂ ਨਾ ਕਿਰਾਇਆ ਚੜ੍ਹਾਵਾਂ?
ਤੇ ਮੰਮੀ, ਕੀ ਗੱਲ, ਤੁਹਾਨੂੰ ਖਰਚਾ ਨਹੀਂ ਦੇਈਦਾ ਜਾਂ ਰੋਟੀ ਪਾਣੀ ਨਹੀਂ ਦਿੰਦੇ ਤੁਹਾਨੂੰ? ਦੱਸਿਓ, ਅਸੀਂ ਬੱਚੇ ਛੋਟੇ ਜਿਹੇ ਨੂੰ ਲੈ ਕੇ ਕਿੱਥੇ ਜਾਈਏ?
ਕਿਹੜਾ ਖਰਚਾ? ਕਿਹੜੇ ਖਰਚੇ ਦੀ ਗੱਲ ਕਰਦੀ ਐ?
ਚਲੋ, ਰੋਟੀ ਪਾਣੀ ਖਾਂਦੇ ਹੀ ਜੇ ਤੁਹਾਨੂੰ।
ਹਾਂ, ਤੇ ਮੈਂ ਦੁਕਾਨਾਂ ਦੇ ਕਿਰਾਇਆਂ ਤੋਂ ਖਾਨੀ ਆ। ਮੈਂ ਜਿਹੜੇ ਮਕਾਨ ਕਿਰਾਏ ਚੜ੍ਹਾਏ ਉਹਨਾਂ ਦਾ ਖਾਨੀ ਆ।
ਮੇਰੀ ਗੱਲ ਸੁਣੋ, ਇਹ ਸਾਰੀ ਪ੍ਰਾਪਰਟੀ ਦਾ ਤੁਸੀਂ ਕਰਨਾ ਕੀ ਜੇ, ਜੇ ਮੇਰੇ ਨਾਂ ਹੀ ਨਹੀਂ ਕਰਨਾ ਕੋਈ ਤੁਸੀਂ?
ਜਦੋਂ ਮੈਂ ਮਰ ਮੁੱਕ ਜਾਊਂਗੀ ਨਾ, ਉਦੋਂ ਕਰ ਲਿਓ ਆਪਣੇ ਨਾਂ। ਤੁਹਾਡੇ ਨਾਂ ਹੀ ਹੋਣੀ ਡਾਇਰੈਕਟਲੀ।
ਆਹ ਇਹੋ ਗੱਲਾਂ ਐ, ਜਦੋਂ ਮੈਂ ਕੋਈ ਇਹੋ ਜਿਹੀ ਗੱਲ ਕਰਨੀ, ਤੁਸੀਂ ਅੱਗੋਂ ਇਹੋ ਜਿਹੀ ਗੱਲ ਛੇੜ ਲੈਣੀ।
ਓਨੀ ਦੇਰ ਤਾਂ ਨਹੀਂ ਮੈਂ ਕੁਛ ਕਰਨਾ।
ਤੇ ਫਿਰ ਮੈਂ ਕਿਰਾਏਦਾਰ ਮੈਂ ਵੀ ਨਹੀਂ ਵੜਨ ਦੇਣੇ।
ਐਵੇਂ ਨਹੀਂ ਵੜਨ ਦੇਣੇ?
ਚੁੱਕ ਕੇ ਮਾਰੂੰ ਬਾਹਰ ਮੈਂ।
ਕੀ ਜ਼ਰੂਰਤ ਹੈ?
ਇਹ ਮੈਂ ਤੁਹਾਨੂੰ ਦੱਸਦਾ।
ਨਹੀਂ ਸੇਵਕ, ਅਸੀਂ ਨਹੀਂ ਖਾਲੀ ਕਰਨਾ ਹੈਗਾ। ਇਹ ਤੇ ਪਤਾ ਨਹੀਂ ਕੀ ਕਰਦੇ ਨੇ ਮੰਮੀ।
ਉਹ ਮੈਨੂੰ ਬਗਾਨਾ ਕੱਲ੍ਹ ਵੇਖਣਾ, ਉਹ ਬਗਾਨਾ ਬੰਦਾ ਮੈਨੂੰ ਕਹਿਣ ਡਿਆ, ਆਖੇ ਜੀ ਆਂਦਾ ਖਾਲੀ ਕਰੋ, ਹੁਣ ਅਸੀਂ ਇੱਥੇ ਆਉਣਾ। ਹੁਣ ਵੇਖੇ ਕੋਈ ਕਿੱਦਾਂ ਕਰਦਾ ਖਾਲੀ ਤੇ ਕਿੱਦਾਂ ਕਰਾਉਂਦਾ ਮੇਰੇ ਕੋਲੋਂ ਖਾਲੀ।
ਕੋਈ ਨਹੀਂ ਪੁੱਤਰ, ਵੇਖ ਲੈਂਦੇ ਆ।
ਚੁੱਕ ਕੇ ਮਾਰੂੰ ਬਾਹਰ ਸਾਰਾ ਉਹਦਾ ਸਮਾਨ ਨਾਲ ਹੀ ਉਹਨੂੰ।
ਸਹੀ ਗੱਲ ਹੈ।
ਜਾਣ ਬੁੱਝ ਕੇ ਦਿਮਾਗ ਖਰਾਬ ਕਰਦੇ ਤੁਸੀਂ।
ਇੱਕ 15,000 ਚਾਹ ਦਾ ਘੁੱਟ ਪਾਣੀ ਦਾ ਮੈਨੂੰ ਤੁਹਾਡੇ ਤੋਂ ਹੈ ਨਹੀਂ ਹੈ ਕਿ ਤੁਸੀਂ ਮੈਨੂੰ ਪਾਣੀ ਦਾ ਘੁੱਟ ਵੀ ਪਿਆਨੇ।
ਤੇ ਰੋਟੀ ਕਿੱਥੋਂ ਖਾਣ ਡੇ ਜੇ? ਜਾਣ ਬੁੱਝ ਕੇ ਤੁਸੀਂ ਮੇਰਾ ਦਿਮਾਗ ਖਰਾਬ ਕਰਦੇ ਜੇ। ਠੀਕ ਆ ਫਿਰ, ਕਰੋ ਮਰਜ਼ੀਆਂ ਆਪਣੀਆਂ।
ਜੇ ਤੁਹਾਨੂੰ ਏਡਾ ਹੀ ਮੈਂ ਲੱਗਣ ਡਿਆ ਨਾ ਉਹ ਵੀ ਓਪਰਾ ਪਣਾ ਤੁਹਾਨੂੰ, ਹੁਣ ਤੁਸੀਂ ਕਹਿ ਹੀ ਦਿੱਤਾ, ਇੱਕ ਹਿਸਾਬ ਦਾ ਓਪਰਾ ਹੀ ਸਮਝਿਆ ਮੈਨੂੰ ਆਪਣਾ ਤੁਸੀਂ। ਠੀਕ ਆ, ਸਾਰਾ ਕੁਝ ਇੱਥੇ ਫਿਨਿਸ਼ ਕਰ ਦਿੰਦੇ ਆ। ਚੱਲ ਉੱਠ ਹਰਪ੍ਰੀਤ, ਮਕਾਨ ਪਤਾ ਕਰਕੇ ਆਈਏ ਆਪਾਂ ਵੀ ਕਿਰਾਏ ਤੇ। ਚੱਲ ਆ ਉੱਠ।
ਕਮਾਲ ਕਰਤੀ ਹੈ। ਅਖੇ ਜੀ ਤੁਸੀਂ ਨਹੀਂ ਚੜ੍ਹਾ ਸਕਦੇ ਕਿਰਾਏ ਤੇ, ਪ੍ਰਾਪਰਟੀ ਮੇਰੀ ਹੈ ਤੇ ਮੈਂ ਕਿਉਂ ਨਾ ਚੜ੍ਹਾਵਾਂ? ਮੈਂ ਇਹਨਾਂ ਵੱਲ ਵੇਖ ਕੇ ਨਾ, ਮੈਂ ਕਿਉਂ ਆਪਣੀ ਮਰਜ਼ੀ ਨਹੀਂ ਕਰ ਸਕਦੀ? ਹਰ ਚੀਜ਼ ਦੀ ਮਾਲਕ ਮੈਂ ਆ, ਮੈਂ ਤਾਂ ਆਪਣੀ ਮਰਜ਼ੀ ਕਰੂੰ, ਜਾਓ ਲੱਭੋ ਘਰ।
ਬੈਠੋ ਇੱਥੇ, ਬੈਠੋ। ਮੇਰੀ ਗੱਲ ਸੁਣੋ, ਕੀ ਕਹਿ ਕੇ ਆਏ ਜੇ ਮੰਮੀ ਨੂੰ ਬਾਹਰ? ਦਿਮਾਗ ਸੈੱਟ ਆ ਤੁਹਾਡਾ? ਕਿੰਨੀ ਸੈਲਰੀ ਤੁਹਾਡੀ? ਸਿਰਫ 15,000। 15,000 ਚ ਆਪਾਂ ਰੈਂਟ ਦੇਵਾਂਗੇ, ਬਿੱਲ ਦੇਵਾਂਗੇ, ਕੀ ਜਿਹੜੀਆਂ ਕਮੇਟੀਆਂ ਦੋ ਪਾਈਆਂ ਜੇ, ਉਹ ਵੀ 10,000 ਤੇ ਉਹੀ ਗਾ ਵੈ ਸਾਡਾ। ਹਾਏ ਰੱਬਾ, ਮੈਡੀਸਿਨ ਦੇ ਖਰਚੇ, ਕੋਈ ਸੁੱਖ ਦੁੱਖ, ਬੱਚੇ ਦੀ ਸਕੂਲ ਫੀਸ ਦੇਣੀ, ਕੀ ਹੋ ਗਿਆ ਤੁਹਾਡੇ ਦਿਮਾਗ ਨੂੰ? ਬੜੇ ਆਰਾਮ ਨਾਲ ਕਹੇ ਜੇ, ਕੋਈ ਗੱਲ ਨਹੀਂ, ਲੱਭ ਲੈਨੇ ਪੋਰਸ਼ਨ। ਗੱਲ ਉਹ ਕਰੋ, ਮੰਮੀ ਨੂੰ ਪੁੱਛੋ ਕੀ ਬਿਮਾਰੀ ਪਈ ਉਹਨਾਂ ਨੂੰ, ਪ੍ਰੋਬਲਮ ਕੀ ਹੈ, ਸਾਡੇ ਤੋਂ ਦਿੱਕਤ ਕੀ ਆਈ ਹੈ। ਗੱਲ ਕਰਨ ਵਾਲੀ ਉਹ ਕਰੋ ਮਿੱਠੇ ਪਾਣੇ ਹੋ ਕੇ।
ਮੇਰੀ ਗੱਲ ਸੁਣ, ਮੇਰੇ ਤੋਂ ਮਿੱਠੇ ਪਾਣੇ ਹੋ ਕੇ ਮੇਰੇ ਤੋਂ ਨਹੀਂ ਪੁੱਛਿਆ ਜਾਂਦਾ, ਨਾ ਮੈਂ ਇਹੋ ਜਿਹੀ ਗੱਲ ਕੋਈ ਕਰਨੀ। ਜੇ ਮੈਂ ਗੱਲ ਕਰ ਆਇਆ ਤੇ ਉਹ ਮੈਂ ਗੱਲ ਪੁਗਾ ਲੈਣੀ, ਮੈਂ ਫਾਲਤੂ ਗੱਲਾਂ ਨਹੀਂ ਸੁਣਨੀਆਂ ਮਾਤਾ ਦੀਆਂ। ਯਾਰ ਹੱਦ ਹੁੰਦੀ ਐ, ਸਾਨੂੰ ਬਿਨਾਂ ਪੁੱਛੇ ਏਡੇ ਏਡੇ ਡਿਸੀਜਨ ਲੈਣ ਡੇ ਆ, ਗਾਂਹ ਤੇ ਕੁਝ ਵੀ ਕਰ ਸਕਦੇ ਆ। ਮੇਰੀ ਗੱਲ ਸੁਣ, ਇੰਨੀ ਪ੍ਰਾਪਰਟੀ ਐ, ਇਹ ਤੇ ਕਿਸੇ ਹੋਰ ਦੇ ਨਾਂ ਵੀ ਲਾ ਸਕਦੇ ਆ।
ਮੈਂ ਤਾਂ ਹੀ ਕਹਿੰਦੀ ਆ ਮਿੱਠੇ ਪਿਆਰੇ ਹੋਵੋ, ਦੇਖੋ ਸਹੀ ਵਿਚਲੀ ਗੱਲ ਕੀ ਹੈ, ਕਿਉਂ ਮੰਮੀ ਏਦਾਂ ਕਰਦੀ ਪਈ ਹੈ। ਨਹੀਂ ਤਾਂ ਵੈਸੇ ਕੋਈ ਮਾਂ ਪਿਓ ਏਦਾਂ ਕਰਦਾ ਤੇ ਨਹੀਂ ਹੈਗਾ ਕਿ ਚਲੋ ਜੀ ਚੱਕੋ ਸਮਾਨ ਤੇ ਜਾਓ ਜਿੱਥੇ ਮਰਜ਼ੀ। ਕੋਈ ਗੱਲ ਤੇ ਹੈਗੀ ਆ ਜਿਹੜੀ ਸਾਨੂੰ ਸਮਝ ਨਹੀਂ ਲੱਗਦੀ ਪਈ ਹੈਗੀ। ਮੇਰੀ ਗੱਲ ਸੁਣੋ, ਇਹ ਫੈਸਲਾ ਤੁਹਾਡਾ ਗਲਤ ਜੇ। ਕਿਰਾਇਆ ਤੇ ਬਾਰ-ਬਾਰ ਨਹੀਂ ਸਮਾਨ ਚੁੱਕਣੇ ਪੈਂਦੇ ਜੇ, 100 ਤਰ੍ਹਾਂ ਦੀਆਂ ਰੋਕਾ ਟੋਕੀ ਸਾਨੂੰ ਪਤਾ ਵਾ।
ਯਾਰ ਲੋਕੀ ਵੀ ਤੇ ਰਹਿੰਦੇ ਹੀ ਆ, ਲੋਕਾਂ ਦੀ 10-10 ਹਜ਼ਾਰ ਤਨਖਾਹ ਹੁੰਦੀ, ਉਹ ਕਿਰਾਏ ਤੇ ਰਹਿਣ ਡੇ, ਆਪਾਂ ਨਹੀਂ ਰਹਿ
ਅਸੀਂ ਨਾ ਆਪਣੇ ਖਰਚੇ ਵਧਾ ਲਏ ਹੋਏ ਨੇ ਮਹਾਰਾਜ ਜੀ। ਕੋਈ ਪਤਾ ਕਿ ਨਹੀਂ ਕੁੜੀ ਨੂੰ ਜਿਹੜੇ ਸਕੂਲੇ ਪਾਇਆ ਜੇ ਫੀਸ ਕਿੰਨੀ ਹੈ, ਟਿਊਸ਼ਨ ਫੀਸ ਕਿੰਨੀ ਹੈ, ਆਪਾਂ ਦੇ ਕਿੰਨੇ ਖਰਚੇ ਨੇ, ਉਧਰ ਝਾਤੀ ਮਾਰੋ। ਜਾਂ ਤੇ ਪਹਿਲਾਂ 5-6 ਮਹੀਨੇ ਇੱਥੇ ਰਹਿ ਕੇ ਨਾ, ਜੇ ਆਪਣੀ ਈਗੋ 'ਚ ਰਹਿਣਾ ਵਾ, ਖਰਚੇ ਘਟਾ ਲਓ, ਕਮੇਟੀਆਂ ਚੁੱਕ ਲਓ, ਕਮੇਟੀਆਂ ਅੱਗੇ ਜਦੋਂ ਨਹੀਂ ਆਣਗੀਆਂ ਫਿਰ ਓਨੇ ਵਿੱਚ ਗੁਜ਼ਾਰਾ ਕਰ ਲਾਂਗੇ ਤੇ ਫਿਰ ਤੁਹਾਡਾ ਜਿਹੜਾ ਐਟੀਟਿਊਡ ਉਹ ਤੇ ਮੈਂ ਪੁਗਾ ਲਾਂਗੀ।
ਤੇ ਮੈਂ ਇੱਥੇ ਰਹੂੰਗਾ ਹੁਣ, ਥੱਲੇ ਰਹੂੰਗਾ? ਚੰਗਾ ਭਲਾ ਉੱਤੇ ਪੋਰਸ਼ਨ ਏਡਾ ਖੁੱਲਾ। 6 ਮਹੀਨੇ ਮੈਂ ਕਿਹਾ ਦਿਮਾਗ ਤੋਂ ਥੋੜਾ ਕੰਮ ਲੈ ਲਿਆ ਕਰ, ਐਡੀ ਘੁਟਨ ਜਿਹੀ ਚ ਰਹੇਂਗੀ ਇੱਥੇ ਥੱਲੇ ਤੂੰ?
ਮਹਾਰਾਜ ਜੀ, ਮੈਂ ਕਿਹੜਾ ਥੱਲੇ ਪੋਰਸ਼ਨ ਜਾਣ ਲੱਗੀ, ਥੱਲੇ ਤੇ ਮੈਨੂੰ ਵੈਸੇ ਹੀ ਘੁਟਨ ਹੁੰਦੀ ਐ। ਰਹਿਣਾ ਅਸੀਂ ਉੱਤੇ ਹੀ ਐ, ਕਿਤੇ ਨਹੀਂ ਆਣਾ ਜਾਣਾ। ਖਾਲੀ ਨਹੀਂ ਕਰਨ ਲੱਗੇ, ਕੋਈ ਇੰਨਾ ਮਾਈ ਦਾ ਲਾਲ ਨਹੀਂ ਕੋਈ ਜੰਮਿਆ ਕਿ ਸਮਾਨ ਫੜ ਕੇ ਸੁੱਟ ਦੇਗਾ। ਮੈਂ ਬਸ ਇਹ ਕਹਿ ਰਹੀ ਹਾਂ, ਤੁਸੀਂ ਵੀ ਠੰਡੇ ਰਹੋ, ਕੋਈ ਨਹੀਂ, ਮੈਂ ਵੀ ਜੀ ਜੀ ਕਰ ਲੈਨੀ ਆ। ਤੇ ਢਿੱਡ ਚੋਂ ਗੱਲ ਤੇ ਕਢਾਓ, ਕੀ ਗੱਲ ਹੈ, ਕੀ ਪ੍ਰੋਬਲਮ ਹੈ? ਇਕੱਲੀ ਥੋੜੀ ਮੰਮੀ ਰਹੇਗੀ ਘਰ 'ਚ।
ਅਸੀਂ ਕੋਈ ਮਾਈ ਦਾ ਲਾਲ ਜੰਮਿਆ ਨਹੀਂ। ਮੇਰੀ ਗੱਲ ਸੁਣ, ਜਿੰਨੇ ਦੇਣਾ ਨਾ 15,000 ਕਿਰਾਇਆ, ਉਹ ਕੁਝ ਵੀ ਕਰ ਸਕਦਾ ਈ। ਥੋੜਾ ਦਿਮਾਗ ਤੋਂ ਕੰਮ ਲੈ ਲਾ। ਉਹਨੇ ਮਿੰਟ ਨਹੀਂ ਲਾਉਣਾ ਸਾਨੂੰ ਘਰੋਂ ਬਾਹਰ ਕੱਢਣ ਲੱਗਿਆ ਨੇ। ਮੰਮੀ ਨੇ ਕਿਹੜਾ ਸਾਰੀ ਪ੍ਰਾਪਰਟੀ ਸਾਡੇ ਨਾਂ ਲਾਈ, ਸਾਰੀ ਪ੍ਰਾਪਰਟੀ ਤੇ ਮੰਮੀ ਦੇ ਨਾਂ ਤੇ ਆ। ਤੇ ਜੇ ਮੰਮੀ ਉਹਨਾਂ ਵੱਲ ਹੋ ਗਏ ਫਿਰ ਕੀ ਕਰੇਂਗੀ?
ਲੈ, ਤੇ ਹੱਕ ਤੇ ਤੁਹਾਡਾ ਹੀ ਹੈ ਨਾ।
ਹੱਕ ਮੇਰਾ ਹੱਕ ਉਦੋਂ ਹੋਊ ਜਦੋਂ ਕੋਈ ਯਾਰ ਤੂੰ ਸੋਚ, ਦਿਮਾਗ ਨਾਲ ਸੋਚ, ਇੱਕ ਦੁਕਾਨ ਤੱਕ ਨਹੀਂ ਮੇਰੇ ਨਾਂ ਤੇ, ਮੇਰਾ ਹੱਕ ਕੀ ਬਣ ਗਿਆ ਇਸ ਘਰ ਤੇ? ਜੀ ਸੋਚ, ਸੀਨੀਅਰ ਸਿਟੀਜ਼ਨ ਆ ਮੈਂ। ਬਾਹਰ ਜਾਣਗੇ, ਮਹੱਲੇ ਦੇ ਵਿੱਚੋਂ ਪੰਜਾਂ ਜਣਿਆਂ ਦੇ ਸਾਈਨ ਕਰਾਤੇ ਨਾ ਮੈਂ, ਚੁੱਕ ਕੇ ਮੈਨੂੰ ਬਾਹਰ ਮਾਰਨਾ। ਬਾਹਰ ਛੱਡ, ਕਿਤੇ ਵੀ ਕਰ ਸਕਦੇ ਆ ਚੁੱਕ ਕੇ। ਕਿਰਾਏਦਾਰ ਵੀ ਮਾੜੀ ਜਿਹੀ ਇਹਨਾਂ ਦੇ ਨਾਲ ਰਲ ਕੇ ਕੰਪਲੇਂਟ ਦੇਤੀ ਨਾ ਵੀ ਹਾਂ ਵੀ ਸਾਡਾ ਮਕਾਨ ਨਹੀਂ ਖਾਲੀ ਕਰਦੇ, ਚੁੱਕ ਕੇ ਜਦੋਂ ਪੁਲਿਸ ਲੈ ਗਈ ਨਾ ਮੈਨੂੰ, ਤੇ ਤੇਰੇ ਪੇਕਿਆਂ ਵੀ ਨਹੀਂ ਉਹ ਕੁਝ ਕਰਨਾ। ਮੈਂ ਤੇ ਇਸੇ ਕਰਕੇ ਹੁਣ ਸ਼ਾਂਤ ਇਸੇ ਕਰਕੇ ਆਇਆ। ਤੈਨੂੰ ਲੱਗਦਾ ਮੈਂ ਕਿਰਾਏ ਤੇ ਮਕਾਨ ਲੈ ਲੂੰਗਾ?
ਉਹ ਨਹੀਂ, ਪਰ
ਯਾਰ ਮੇਰੀ ਗੱਲ ਸੁਣ, ਮੰਮੀ ਦੇ ਸਾਹਮਣੇ ਤੇ ਕਹਿਣਾ ਸੀ। ਤੂੰ ਇੱਕ ਚੀਜ਼ ਸੋਚ, ਜਿੰਨਾ ਕੁਝ ਇੱਥੇ ਮਿਲ ਰਿਹਾ, ਉਹੋ ਜਿਹੀ ਮੌਜ ਹੋਰ ਕਿਤੇ ਲੱਭਣੀ ਤਾਂ ਨਹੀਂ। ਤੈਨੂੰ
ਤੁਸੀਂ ਜਿਹੜਾ ਕਮਾਉਂਦੇ ਜੇ, ਉਹਦੀਆਂ ਤੇ ਕਮੇਟੀਆਂ ਪਾਈਆਂ ਅਸੀਂ ਜੋੜਦੇ ਪਏ ਆ।
ਠੀਕ
ਤੇ ਬਾਕੀ ਜਿਹੜੇ ਖਰਚੇ ਮੰਮੀ ਕਰਦੇ ਪਏ ਸਾਡੇ।
ਖਰਚਾ ਤਾਂ ਸਾਰਾ ਮੰਮੀ ਦੇ ਸਿਰ ਆਉਣ ਡਿਆ, ਆਪਣਾ ਤਾਂ ਪੈਸਾ ਜੁੜਨ ਨਹੀਂ ਡਿਆ।
ਫੇਰ ਹੁਣ ਏਦਾਂ ਹੀ ਕਰੀਏ, ਆਪਾਂ ਆਪਣੀ ਈਗੋ ਰੱਖੀਏ ਸਾਈਡ ਤੇ, ਤਾਂ ਮੰਮੀ ਨਾਲ ਨਾ ਜੀ ਜੀ ਕਰੀਏ ਤੇ ਢਿੱਡ ਚੋਂ ਗੱਲ ਕਢਾਈਏ, ਗੱਲ ਕੀ ਆ। ਹੈਂ?
ਠੀਕ ਆ, ਠੀਕ। ਕੋਈ ਨਹੀਂ, ਇਹ ਵੀ ਵੇਖ ਲੈਨੇ ਆ।
ਆਹੋ।
ਜੇ ਤੂੰ ਇਹ ਗੱਲ ਕਹਿਣ ਡਈ ਆ ਨਾ ਮੰਮੀ, ਦਿਮਾਗ ਬੜਾ ਮੰਮੀ ਦਾ।
ਸਭ ਕੁਝ ਠੀਕ ਹੋ ਜਾਂਦਾ ਹੈ।
ਈਗੋ ਵੇਖੀਂ, ਉਹਨੇ ਮਿੰਟ ਚ ਪਛਾਣ ਜਾਣਾ।
ਮੈਂ ਚਾਹ ਬਣਾਨੀ ਆ, ਚਾਹ ਪੀਨੇ ਆ ਇਕੱਠੇ, ਤੇ ਵੇਖੋ ਸਹੀ ਨਾ ਕੀ ਕਹਿੰਦੀ ਹੈ।
ਚੱਲ ਮੈਂ ਵੇਹਨਾ।
ਆਜੋ, ਆਜੋ।
ਕਿਵੇਂ ਆਣੇ ਹੋਏ ਪੁੱਤਰ?
ਮੈਂ ਮੰਮੀ ਜੀ ਉਹ
ਲੱਭ ਗਿਆ ਘਰ?
ਨਹੀਂ, ਮੈਂ ਮੰਮੀ ਘਰ ਨਹੀਂ ਲੱਭਣ ਡਿਆ, ਮੈਂ ਤੁਹਾਨੂੰ ਪੁੱਛਣ ਡਿਆ, ਤੁਸੀਂ ਇਹ ਸਾਰਾ ਕੁਝ ਕਰਨ ਕਿਹੜੀ ਗੱਲੋਂ ਡੇ ਜੇ?
ਤੈਨੂੰ ਨਹੀਂ ਸਮਝ ਆਂਦੀ?
ਨਹੀਂ, ਮੈਨੂੰ ਦੱਸ ਮੰਮੀ ਕਾਹਦੀ ਸਮਝ ਆਉਣੀ ਆ? ਮੈਂ ਤਾਂ ਤੁਹਾਨੂੰ ਇਸੇ ਕਰਕੇ ਨਾ, ਹੁਣ ਤੁਸੀਂ ਵੱਡੇ ਜੇ, ਤੁਸੀਂ ਮੇਰੀ ਮਾਂ ਜੇ, ਮੈਂ ਪੁੱਤ ਆ, ਪੁੱਤ ਦੇ ਨਾਤੇ ਇੱਕ ਤੁਹਾਨੂੰ ਪੁੱਛਣ ਤੇ ਡਿਆ, ਕੀ ਗੱਲ ਹੋਈ ਆ, ਦੱਸੋ ਤੇ ਸਹੀ।
ਮੈਨੂੰ ਇਹ ਦੱਸ, ਮੈਂ ਤੈਨੂੰ ਪੱਤਾ ਇੱਕ ਦਵਾਈ ਦਾ ਫੜਾਇਆ ਸੀ, ਯਾਦ ਹੈ? ਵੀ ਮੇਰੀ ਦਵਾਈ ਖਤਮ ਹੋ ਗਈ ਹੈ ਪੁੱਤਰ, ਲੈ ਆਵੀਂ। ਤੂੰ ਆਪਣੀ ਜਨਾਨੀ ਦੀਆਂ ਲਿਪਸਟਿਕਾਂ, ਤੂੰ ਘਰ ਦਾ ਜੋ ਤੈਨੂੰ ਜ਼ਰੂਰੀ ਤੇਰੀ ਜਨਾਨੀ ਨੂੰ ਚਾਹੀਦਾ, ਤੇਰੇ ਬੱਚੇ ਨੂੰ ਚਾਹੀਦਾ, ਤੇਰੀ ਕੁੜੀ ਦੇ ਡਾਈਪਰ ਤੱਕ ਤੂੰ ਲੈ ਆ ਸਕਦਾ ਹੈ, ਪਰ ਤੈਨੂੰ ਮੇਰਾ ਪੱਤਾ ਲਿਆਣਾ ਯਾਦ ਨਹੀਂ ਰਿਹਾ।
ਮੰਮੀ।
ਮੈਂ ਫੇਰ ਸੋਚਿਆ, ਮੈਂ ਕਿਹਾ ਪੁੱਤਰ, ਬੱਚਾ ਹੈ, ਚਲ ਕੋਈ ਗੱਲ ਨਹੀਂ, ਭੁੱਲ ਗਿਆ ਹੋਣਾ ਹੈ, ਹੈਂ, ਕੋਈ ਗੱਲ ਨਹੀਂ ਹੁਣ।
ਨਹੀਂ ਮੰਮੀ, ਵੀ ਚਲੋ, ਮੇਰੀ ਗੱਲ ਸੁਣੋ।
ਫੇਰ ਮੈਂ ਅਗਲੇ ਦਿਨ ਤੈਨੂੰ ਪੱਤਾ ਫੜਾਇਆ, ਅਗਲੇ ਦਿਨ ਤੂੰ ਇੱਥੇ ਪੱਤਾ ਸੁੱਟ ਗਿਆ, ਪੱਤਾ ਨਹੀਂ ਲੈ ਕੇ ਗਿਆ। ਮੈਂ ਕੀ ਸਮਝਾਂ ਇਸ ਨੂੰ? ਤੇ ਤੂੰ ਹਰਪ੍ਰੀਤ?
ਚਾਹ ਮੰਮੀ ਲਿਆਈ ਸੀ, ਪੀ ਲਓ।
ਅੱਛਾ, ਮੇਰੇ ਲਈ ਚਾਹ, ਵਾਹ, ਅੱਜ ਕਿੱਥੋਂ ਚਾਹ ਦਾ ਚੇਤਾ ਆ ਗਿਆ? ਉਹ ਦਿਨ ਭੁੱਲ ਗਈ ਐ ਜਿੱਦਣ ਮੈਂ ਦਾੜ੍ਹ ਪਟਾਣ ਗਈ ਸੀਗੀ ਤੇ ਮੈਂ ਤੈਨੂੰ ਕਿਹਾ ਸੀ ਖਿਚੜੀ ਬਣਾ ਦੇ ਥੋੜੀ ਜਿਹੀ, ਮੇਰੇ ਤੋਂ ਖਾਧਾ ਨਹੀਂ ਜਾਣਾ ਕੁਛ, ਰੋਟੀ ਨਹੀਂ ਖਾਧੀ ਜਾਣੀ। ਤੂੰ ਅੱਗੋਂ ਕੀ ਜਵਾਬ ਦਿੱਤਾ ਸੀ?
ਤੂੰ ਕੀ ਕਿਹਾ ਸੀ? ਬਣਾ ਲਾ ਆਪੇ, ਤੇਰੇ ਹੱਥ ਨਹੀਂ ਟੁੱਟੇ। ਐਦਾਂ ਬੋਲੀ ਸੀ ਇਹ ਮੈਨੂੰ।
ਹੈਂ, ਤੇਰਾ ਦਿਮਾਗ ਖਰਾਬ ਆ, ਮੰਮੀ ਨੂੰ ਏਦਾਂ ਬੋਲੀ ਤੂੰ?
ਨਹੀਂ, ਏਦਾਂ ਨਹੀਂ ਬੋਲੀ ਮੈਂ।
ਮੰਮੀ, ਮੇਰੀ ਗੱਲ ਸੁਣੋ।
ਏਦਾਂ ਹੀ ਬੋਲੀ ਸੀ ਐਗਜ਼ੈਕਟਲੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ। ਮੇਰੇ ਕੋਲ ਨਾ ਤਰਲੇ ਮਿੰਨਤਾਂ ਜਾਂ ਏਦਾਂ ਹੁਣ ਪੁੱਛ ਪੁੱਛ ਕਰਨ ਦੀ ਲੋੜ ਨਹੀਂ। ਮੈਂ ਨਹੀਂ ਪੀਣੀ ਚਾਹ ਤੁਹਾਡੀ। ਹੈਂ? ਮੈਂ ਨਹੀਂ ਜੇ ਕੋਈ ਵੀ ਤੁਹਾਡੀ ਗੱਲ ਸੁਣਨੀ। ਜਦੋਂ ਤੁਸੀਂ 15,000 ਰੁਪਈਆ ਕਿਰਾਇਆ ਬਾਹਰ ਭਰੋਗੇ ਨਾ, ਜਿੱਦਾਂ ਮੇਰਾ ਉੱਪਰ 15,000 ਚ ਚੜ੍ਹਦਾ ਨਾ, ਤੁਹਾਨੂੰ ਵੀ 15,000 ਤੋਂ ਘੱਟ ਨਹੀਂ ਮਿਲਣਾ। ਹੈਂ? ਉੱਥੇ ਜਾ ਕੇ 15,000, ਜਿਹੜੀ ਤੇਰੀ 10,000 ਸੈਲਰੀ ਆ, ਉਹ ਚੋਂ 15,000 ਤੂੰ ਕਿਰਾਇਆ ਕਿਵੇਂ ਦੇਏਂਗਾ, ਇਹ ਸੋਚੀਂ, ਰਾਸ਼ਨ ਕਿਵੇਂ ਪਾਏਂਗਾ, ਇਹ ਸੋਚੀਂ, ਜਾਂ ਬੱਚੇ ਦੇ ਖਰਚੇ ਜਾਂ ਇਸ ਜਨਾਨੀ ਦੇ ਜਿਹੜੇ ਨਿੱਤ ਦੇ ਖਰਚੇ ਆ, ਉਹ ਕਿਵੇਂ ਝੱਲੇਂਗਾ, ਇਹ ਸੋਚੀਂ। ਤੁਹਾਨੂੰ ਅਸਲ 'ਚ ਮੇਰੀ ਕੀਤੀ ਹੋਈ ਨਾ ਜਿਹੜੀ ਭਲਾਈ ਆ ਵੀ ਹਾਂ ਵੀ ਮੰਮੀ ਲੀਨੀਐਂਟ ਹੋ ਕੇ ਚੱਲਦੇ ਆ, ਲੀਨੀਐਂਟ ਹੋ ਕੇ ਚੱਲਦੇ, ਕੁਛ ਕਹਿੰਦੇ ਨਹੀਂ ਸਾਨੂੰ, ਚੁੱਪ ਕਰਕੇ ਸਹਿ ਲੈਂਦੇ ਆ। ਹੈਂ, ਘਰ ਦੀ ਨੌਕਰਾਣੀ ਬਣਾ ਕੇ ਰੱਖਤਾ, ਘਰ ਦੀ ਮਾਲਕ ਆ ਮੈਂ, ਮਾਲਕ।
ਮੰਮੀ।
ਤੇ ਤੁਸੀਂ ਮੈਨੂੰ ਇੱਕ ਨੌਕਰ ਦੀ ਜਗ੍ਹਾ ਤੇ ਵੀ ਨਹੀਂ ਰੱਖਦੇ। ਨੌਕਰ ਨੂੰ ਵੀ ਨਾ ਜੇ ਕੋਈ ਦੁੱਖ ਤਕਲੀਫ ਆ ਜਾਵੇ, ਉਹਨੂੰ ਦਵਾਈ ਦੇਈਦੀ ਹੈ ਵੀ ਨਹੀਂ, ਤੂੰ ਦਵਾਈ ਖਾ ਲੈ ਜਾਂ ਆਰਾਮ ਕਰ ਲੈ।
ਮੰਮੀ, 2 ਮਿੰਟ।
ਪਰ ਹੱਦ ਹੀ ਹੋ ਗਈ ਤੁਹਾਡੇ ਵਾਲੀ ਤਾਂ।
ਮੰਮੀ, ਮੇਰੀ ਗੱਲ ਸੁਣੋ, ਇੱਕ ਮਿੰਟ ਬੈਠੋ ਤੇ ਸਹੀ। ਤੁਸੀਂ ਆਪਣੀ ਗੱਲ ਕਰ ਲਈ ਹੈ ਨਾ, ਇੱਕ ਮਿੰਟ ਬੈਠੋ ਸਹੀ।
ਮੰਮੀ, ਮੇਰੀ ਗੱਲ ਸੁਣੋ।
ਕੀ ਸੁਣਾਂ?
ਮੈਂ ਆਪਣੀ ਗਲਤੀ ਦੀ ਮਾਫੀ ਮੰਗ ਲੈਣਾ, ਠੀਕ ਆ, ਮੈਂ ਗਲਤ ਸੀ। ਤੇ ਤੂੰ ਮੈਨੂੰ ਦੱਸ, ਤੂੰ ਕਿਹਨੂੰ ਪੁੱਛ ਕੇ ਮੰਮੀ ਨੂੰ ਇੰਨੀ ਗੱਲ ਕਹੀ ਵੀ ਮੇਰੇ ਤੋਂ ਖਿਚੜੀ ਨਹੀਂ ਬਣਦੀ, ਤੁਹਾਡੇ ਹੱਥ ਤੇ ਤੁਸੀਂ ਆਪ ਬਣਾ ਲਓ? ਦੱਸ ਮੈਨੂੰ।
ਅੱਛਾ, ਮੇਰੀ ਗੱਲ ਸੁਣ।
ਮਾਰਾਂ ਚੰਡ ਤੇਰੇ ਮੂੰਹ
ਉਹ ਤੇ ਤੂੰ ਮਾਰ ਦੇਂਗਾ ਤੇ ਤੇਰੇ ਕੌਣ ਮਾਰੂ?
ਮੰਮੀ, ਮੇਰਾ ਕੀ ਕਸੂਰ ਹੈ, ਦੱਸ?
ਤੇਰਾ ਕੋਈ ਕਸੂਰ ਨਹੀਂ। ਤੂੰ ਮਾਂ ਨੂੰ ਮਾਂ ਦੀ ਜਗ੍ਹਾ ਤੇ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਰੱਖਿਆ ਹੁੰਦਾ ਨਾ, ਤੇ ਨੌਬਤ ਹੀ ਨਹੀਂ ਸੀ ਆਣੀ ਵੀ ਉਹ ਅੱਗੋਂ ਬੋਲਦੀ।
ਮੰਮੀ, ਸੌਰੀ, ਸਾਨੂੰ ਸਮਝ ਲੱਗ ਗਈ ਹੈ। ਪਰਦੇ ਪਏ ਹੋਏ ਸੀ ਅੱਖਾਂ ਅੱਗੇ। ਨਹੀਂ ਮੰਮੀ ਸਮਝ ਲੱਗੀ ਨਾ, ਅੱਜ ਤੱਕ ਕਿਸੇ ਨੇ ਸਮਝਾਇਆ। ਅਸੀਂ ਤੇ ਆਪਣੀ ਜ਼ਿੰਦਗੀ 'ਚ ਬਸ ਮਸਤ, ਕੋਈ ਗੱਲ ਨਹੀਂ, ਸਭ ਕੁਝ ਮਿਲਦਾ ਪਿਆ। ਸਹੀ ਗੱਲ ਆ ਮੰਮੀ, ਸਭ ਕੁਝ ਤਾਂ ਤੁਹਾਡੇ ਨਾਲ ਏ। ਅਸੀਂ ਇੰਨੀ ਕੁ ਕਮਾਈ
ਗੱਲ ਪੁੱਤਰ ਨਾ ਹੋਣ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਸਭ ਕੁਝ ਵੇਖੋ ਤੁਹਾਡਾ ਹੀ ਹੈ, ਐਂਡ ਤੇ ਵੀ ਤੁਹਾਡਾ ਹੀ ਹੈ, ਮੈਂ ਚਲੀ ਗਈ ਫਿਰ ਵੀ ਤੁਹਾਡਾ ਹੀ ਹੈ, ਪਰ ਹੁਣ ਇਹਨੂੰ ਸਾਂਭਣਾ ਸਿੱਖੋ। ਤੁਹਾਨੂੰ ਬੜੀ ਐਸ਼ ਕਰਾਈ ਸੀ ਵੀ ਚੱਲ ਕੋਈ ਗੱਲ ਨਹੀਂ ਤੂੰ, ਮੈਂ 5 ਵਜੇ ਉੱਠਦੀ ਸੀ ਸਵੇਰੇ, ਹੈਨਾ, ਰਾਤੀ 8:30 ਵਜੇ ਤੱਕ ਤੇਰਾ ਬੱਚਾ ਸਾਂਭ, ਪਰਿਵਾਰ ਨੂੰ ਸਾਂਭ, ਰੋਟੀ ਪਾਣੀ ਤੱਕ ਮੈਂ ਬਣਾਉਂਦੀ ਸੀ। ਕਿ ਤੂੰ ਕਹਿੰਦੀ ਸੀ ਮੈਂ ਪੜ੍ਹਨਾ, ਮੈਂ ਕਹਿੰਦੀ ਸੀ ਚੱਲ ਕੋਈ ਗੱਲ ਨਹੀਂ, ਪੜ੍ਹ ਲਵੇ, ਕੁਛ ਨੌਕਰੀ ਲੱਗ ਜੇਗੀ, ਚੱਲ ਇਹਨਾਂ ਦੋਵਾਂ ਦਾ ਕੁਛ ਜੁੜ ਜੂਗਾ। ਪਰ ਨਹੀਂ, ਤੁਹਾਡੀ ਔਕਾਤ ਨਹੀਂ ਹੈਗੀ।
ਨਹੀਂ ਮੰਮੀ, ਹੁਣ ਸਮਝ ਲੱਗ ਗਈ ਹੈ। ਹੁਣ ਕੋਈ ਗਲਤੀ ਕਰਾਂਗੀ ਨਾ ਏਦਾਂ ਦੀ, ਜੋ ਕਹੋਗੇ ਓਦਾਂ ਕਰ ਲਾਂਗੇ, ਬਸ ਇੱਕ ਮੌਕਾ ਤੇ ਦਿਓ। ਨਹੀਂ ਸਮਝ ਲੱਗੀ ਸਾਨੂੰ ਕੀ ਕਰਦੇ ਪਏ ਆਪਾਂ। ਬਸ ਮੰਮੀ, ਸੌਰੀ।
ਮੰਮੀ, ਮਾਫ ਕਰ ਦਿਓ ਮੈਨੂੰ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੁੰਦੀ, ਪਰ ਹਾਂ,
ਸਾਨੂੰ ਘਰੋਂ ਨਾ ਕੱਢੋ ਮੰਮੀ।
ਨਹੀਂ।
ਮੰਮੀ, ਮਾਫ ਕਰ ਦਿਓ ਮੈਨੂੰ, ਗਲਤੀ ਹੋ ਗਈ ਮੇਰੇ ਕੋਲੋਂ।
ਬਿਲਕੁਲ ਨਹੀਂ।
ਮੇਰੇ ਵਰਗੀ ਔਰਤ ਜਿਹੜੀ ਹੈ ਨਾ, ਤੁਹਾਨੂੰ ਕਦੀ ਮਾਫ ਨਹੀਂ ਕਰੇਗੀ, ਜਿਹੜੀ ਦਿਨ ਰਾਤ ਤੁਹਾਡੀ ਸੇਵਾ ਕਰਦੀ ਰਹੀ ਹੈ, ਚਾਕਰੀ ਕਰਦੀ ਰਹੀ ਹੈ। ਮੈਂ ਪਤਾ ਹੈ ਪੁੱਤਰ, ਆਪਣੀ ਦਵਾਈ ਦਾ ਪੱਤਾ ਗੁਆਂਢੋਂ ਕਿਸੇ ਮੁੰਡੇ ਨੂੰ ਭੇਜ ਕੇ ਨਾ, ਬੱਚੇ ਨੂੰ, ਤੇ ਫੇਰ ਮੰਗਾਈ ਸੀ। ਉਦੋਂ ਮੈਨੂੰ ਕੁਛ ਹੋ ਚੱਲਿਆ ਸੀ। ਮੈਂ ਤਾਂ ਤੁਹਾਨੂੰ ਉਹ ਵੀ ਨਹੀਂ ਦੱਸਦੀ ਵੀ ਮੈਨੂੰ ਕੋਈ ਦੁੱਖ ਤਕਲੀਫ ਆ ਰਿਹਾ ਜੇ, ਹੈਂ, ਤੇ ਮੈਨੂੰ ਤੰਗੀ ਹੋ ਰਹੀ ਜੇ ਤੇ ਮੇਰੇ ਕੋਲ ਆ ਜਾਓ। ਤੁਹਾਨੂੰ ਮੈਂ ਇੰਨੀ ਆਵਾਜ਼ ਵੀ ਨਹੀਂ ਦਿੰਦੀ। ਤੁਸੀਂ ਆਪਣੇ ਕਮਰੇ 'ਚ ਆਰਾਮ ਨਾਲ ਜਾ ਕੇ ਬਹਿ ਜਾਂਦੇ ਹੋ। ਕਦੀ ਪੁੱਛਿਆ ਮਾਂ ਦੇ ਕੋਲ ਆ ਕੇ ਕਿ ਮਾਂ, ਤੇਰਾ ਕੀ ਹਾਲ ਹੈ, ਜਾਂ ਦਿਨੇ ਕਿਵੇਂ ਰਹੀ ਹੈ, ਸਾਰੀ ਦਿਹਾੜੀ ਕਿਵੇਂ ਬੀਤੀ ਹੈ? ਕਦੀ ਪੁੱਛਿਆ? ਸੋ ਮੇਰੇ ਤੋਂ ਉਮੀਦ ਨਾ ਰੱਖੋ ਕਿ ਮੈਂ ਮਾਫ ਕਰਾਂਗੀ। ਉਹਨਾਂ ਨੂੰ ਮੈਂ ਵਾਅਦਾ ਕਰ ਚੁੱਕੀ ਹਾਂ, ਉਹ ਚਾਬੀ ਲੈਣ ਆ ਰਹੇ ਆ। ਆਪਣਾ ਘਰ ਖਾਲੀ ਕਰੋ ਉੱਪਰੋਂ ਪੋਰਸ਼ਨ ਤੇ ਆਪਣਾ ਕਿਰਾਏ ਤੇ ਲੱਭੋ।
ਮੰਮੀ, ਅਸੀਂ ਕਿੱਦਾਂ ਰਵਾਂਗੇ? ਕੀ ਕਰਾਂਗੇ ਬੱਚੇ
ਤੇ ਰਹੀ ਗੱਲ, ਤੂੰ ਕਹਿੰਦਾ ਸੀ ਤੇਰੇ ਥੱਪੜ ਮਾਰਦਾ ਮੈਂ, ਇਹਨੂੰ ਕਹਿ ਰਿਹਾ ਸੀ ਨਾ, ਹੁਣੇ ਤੇਰੇ ਸਾਹਮਣੇ ਦੋ ਵਾਰੀ ਬੋਲੀ, ਤੂੰ ਅੱਗੋਂ ਕੁਛ ਨਹੀਂ ਕਹਿ ਸਕਿਆ। ਤੂੰ ਤਾਂ ਜਨਾਨੀ ਦੇ ਥੱਲੇ ਲੱਗਾ ਹੋਇਆ ਪੂਰੀ ਤਰ੍ਹਾਂ। ਤੂੰ ਮੇਰੇ ਕੇਅਰ ਕੀ ਕਰਨੀ ਹੈ?
ਮੈਂ ਇੱਕ ਚੀਜ਼ ਵੇਖ ਲਈ, ਗਲਤ ਤੇ ਮੈਂ ਵੀ ਹੈਗਾ, ਪਰ ਸਭ ਨਾਲੋਂ ਵੱਡੀ ਗਲਤ ਹੈ ਤੂੰ। ਜੇ ਤੂੰ ਰੋਟੀ ਪਾਣੀ ਚੱਜ ਨਾਲ ਪੁੱਛਦੀ ਤਾਂ ਅੱਜ ਆਹ ਦਿਨ ਵੇਖਣੇ ਨਹੀਂ ਪੈਣੇ ਆਪਾਂ ਨੂੰ।
ਅੱਛਾ, ਹੁਣ ਮੇਰੇ ਤੇ ਐਲੀਗੇਸ਼ਨ ਲਾ ਰਹੇ ਜੇ? ਤੇ ਤੁਸੀਂ ਵੀ ਜੇ ਉਦੋਂ ਦਵਾਈ ਲੈ ਦਿੰਦੇ ਮਾਂ ਆਪਣੀ ਨੂੰ ਤੇ ਇੱਥੋਂ ਤੱਕ ਨੌਬਤ ਨਾ ਪਹੁੰਚਦੀ। ਆਹੋ।
ਦਵਾਈ, ਉਹ ਦਵਾਈ ਦੀ ਗੱਲ ਨਹੀਂ ਆ। ਦਵਾਈ ਤੇ ਫੇਰ ਕਿਤੇ ਹਫਤੇ 10 ਦਿਨਾਂ ਨੂੰ ਲਿਆ ਕੇ ਦੇਣੀ, ਰੋਟੀ ਤੇ ਡੇਲੀ ਖਾਣੀ ਹੁੰਦੀ ਆ।
ਤੇ ਦਈ ਦੀ ਆ, ਜਿੱਦਾਂ ਤੁਹਾਨੂੰ ਦੇਣੀ ਉਹਨਾਂ ਨੂੰ ਵੀ ਦੇ ਦਿੰਦੀ ਆ।
ਬਸ ਇਹੋ ਮੇਰੀ ਗਲਤੀ, ਜਿਹੜਾ ਮੈਂ ਤੇਰੇ ਪਿੱਛੇ ਲੱਗਾ ਰਿਹਾ। ਉਹ ਮੈਨੂੰ ਤਾਂ ਮਾਂ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਲੱਗਾ। ਵਿਆਹ ਕਰਾ ਕੇ ਤੇ ਮੈਂ ਉਹ ਗੱਲ ਵੀ ਕਹਿੰਦੇ ਨੇ ਜਨਾਨੀ ਦੇ ਪੱਲੂ ਨਾ ਬੱਝ ਜਾਂਦਾ, ਮੇਰਾ ਤੇ ਉਹ ਹਾਲ ਹੋ ਗਿਆ ਈ।
ਆਹੋ, ਮੇਰੇ ਪਿੱਛੇ ਲੱਗ ਗਏ ਤੁਸੀਂ, ਪਤਾ ਨਹੀਂ ਕਦੋਂ ਲੱਗੇ ਹੋ। ਜਦੋਂ ਕਿਹਾ ਉਦੋਂ ਤੇ ਕਦੀ ਮੰਨੇ ਨਹੀਂ। ਜੇ ਹੁਣ ਮੈਂ ਅੰਦਰ ਜਾ ਕੇ ਤੁਹਾਨੂੰ ਦੋ ਗੱਲਾਂ ਮਿੱਠੀਆਂ ਕੀਤੀਆਂ ਤਾਂ ਜਾ ਕੇ ਮਿੱਠੇ ਬਣ ਕੇ ਉਹਨਾਂ ਦੇ ਢਿੱਡ ਚੋਂ ਗੱਲਾਂ ਨਿਕਲੀਆਂ ਨੇ, ਨਹੀਂ ਤੇ ਹੁਣ ਕਿੱਥੇ ਮੰਮੀ ਨੇ ਕੋਈ ਦੱਸਣਾ ਸੀ। ਆਏ ਵੱਡੇ।
ਆ ਸਹੀ ਆ, ਸਾਰਾ ਕੁਝ ਕਰਕੇ ਆਪ ਨਾਂ ਲਾਤਾ ਮੇਰਾ। ਮੈਂ ਇੱਕ ਚੀਜ਼ ਵੇਖ ਲਈ, ਪੀਸਿਆ ਕੌਣ? ਮੈਂ। ਗਲਤ ਕੌਣ ਬਣ ਗਿਆ? ਮੈਂ। ਚੱਲ ਮੈਂ ਵੀ ਮੰਨ ਲੈਣਾ, ਵਿਆਹ ਤੋਂ ਬਾਅਦ ਬੰਦਾ ਜਨਾਨੀ ਥੱਲੇ ਲੱਗਾ, ਇਹ ਵੀ ਐਲੀਗੇਸ਼ਨ ਮੇਰੇ ਤੇ ਲੱਗ ਗਿਆ। ਅਸੀਂ ਨਾ ਵਹਿਮ 'ਚ ਹੀ ਫਿਰਦੇ ਆਂ ਕਿ ਸਾਰਾ ਕੁਝ ਸਾਡਾ। ਮਾਪੇ ਚਾਹੁਣ ਨਾ ਤੇ ਦੁਨੀਆ ਪਲਟ ਕੇ ਰੱਖ ਸਕਦੇ ਆ। ਹੁਣ ਤੂੰ ਵੇਖ ਹੀ ਲਿਆ ਨਾ, ਮੈਂ ਵੀ ਇਸੇ ਵਹਿਮ 'ਚ ਹੀ ਤੁਰਿਆ ਫਿਰਨ ਡਿਆ ਕਿ ਸਾਰਾ ਕੁਝ ਤੇ ਮੇਰਾ, ਦੁਕਾਨਾਂ ਮੇਰੀਆਂ, ਪ੍ਰਾਪਰਟੀ ਮੇਰੀ। ਕੀ ਵੇਖ ਲਿਆ ਨਾ ਹੁਣ? ਪਤਾ ਲੱਗ ਗਿਆ ਨਾ?
ਇੱਜ਼ਤ ਕਰਦੇ ਨਾ।
ਹਾਂ।
ਇਹਦੇ ਇੰਨੇ ਸਿਆਣਾ।
ਆ ਸਹੀ ਆ। ਹੁਣ ਤੂੰ ਮੈਨੂੰ ਸਮਝਾਉਣ ਡਈ ਆ, ਤੇ ਜੇ ਮੈਨੂੰ ਉਦੋਂ ਸਮਝਾਉਣੀ, ਅੱਜ ਆਹ ਦਿਨ ਵੇਖਣੇ ਨਹੀਂ ਸੀ ਪੈਣੇ।
ਗਲਤੀ ਸਾਡੇ ਦੋਵਾਂ ਦੀ ਆ ਸੇਵਕ।
ਮੈਂ ਦੋਵਾਂ ਦੀ ਗਲਤੀ ਮੰਨਦਾ ਹੀ ਨਹੀਂ। ਪਿੱਛੇ ਤੇ ਮੈਂ ਗਿਆ ਨਾ ਵਿੱਚ।
ਔਲਾਦ ਤੇ ਮਾੜੀ ਮੈਂ ਬਣ ਗਿਆ ਨਾ, ਮਾੜੀ ਕਾਹਦੀ, ਗੰਦੀ ਔਲਾਦ ਬਣ ਗਿਆ ਮੈਂ। ਅੱਛਾ, ਮਾਂ, ਜਿਹੜੀ ਮਾਂ ਮੈਨੂੰ ਸਾਂਭਦੀ ਰਹੀ, ਕਿੰਨਾ ਕੁਝ ਉਹਨੇ ਕੀਤਾ ਮੇਰੇ ਵਾਸਤੇ, ਤੇ ਆਪਾਂ ਆ ਵਿਆਹ ਕੇ ਲਿਆਂਦੀ ਆ ਜਨਾਨੀ, ਇਹਦੇ ਪਿੱਛੇ ਲੱਗ ਕੇ ਉਹਨੂੰ ਹੀ ਭੁੱਲ ਗਏ। ਰਹਿ ਕੀ ਗਿਆ ਸਾਡੇ ਕੋਲ? ਕੁਝ ਵੀ ਨਹੀਂ।
ਮੈਂ ਚੱਲਦੀ ਜੀ।
ਆਹ ਸਹੀ ਹੈ। ਜਦੋਂ ਗੱਲ ਆਪਣੇ ਤੇ ਆ ਗਈ ਤੇ ਮੈਂ ਚੱਲਦੀ ਆਂ।
ਤੇ ਹੁਣ ਪੈਕਿੰਗ ਨਾ ਕਰਾਂ, ਕਿਹੜਾ ਸਮਾਨ ਲੈ ਕੇ ਜਾਣਾ, ਕਿਹੜਾ ਨਹੀਂ, ਵੇਖਾਂ।
ਤੇਜ ਸਭ ਕਰਤੂਤਾਂ ਵੀ ਤੇ ਤੇਰੀਆਂ ਅੱਗੇ ਆਉਣ ਡਈਆਂ ਪੈਕਿੰਗ ਵਾਲੀਆਂ। ਆ ਜਿਹੜੀ ਗਲਤੀ ਮੈਂ ਕੀਤੀ ਹੈ ਨਾ, ਕਿਤੇ ਤੁਸੀਂ ਨਾ ਕਰ ਲਿਓ। ਆਹੋ ਜਿਹੇ ਹਾਲ ਹੋਣੇ ਬਾਅਦ ਵਿੱਚ, ਮਾੜੀ ਔਲਾਦ ਬਣ ਕੇ ਰਹਿ ਜਾਣਾ, ਬਚਣਾ ਕੁਝ ਨਹੀਂ ਆ। ਕੀ ਕਰਨਾ ਹੈ? ਆਪਾਂ ਨਾ ਕੱਲ੍ਹ ਦੀ ਆਈ ਜਨਾਨੀ, ਉਹਦੇ ਪਿੱਛੇ ਲੱਗ ਕੇ ਮਾਂ ਪਿਓ ਨੂੰ ਭੁੱਲ ਜਾਂਦੇ ਆ। ਇੱਕ ਇਹ ਵਹਿਮ ਪਾਲ ਲੈਂਦੇ ਆ, ਲੈ ਸਾਰੀ ਪ੍ਰਾਪਰਟੀ ਤੇ ਸਾਡੀ ਆ, ਸਾਡੇ ਨਾਲ ਆਈ ਆ। ਜੇ ਉਹ ਸਾਡੇ ਨਾਲ ਪ੍ਰਾਪਰਟੀ ਲਾ ਸਕਦੇ ਆ ਤੇ ਕੀ ਗੱਲ, ਆਪਾਂ ਉਹਨਾਂ ਨੂੰ ਪੁੱਛ ਨਹੀਂ ਸਕਦੇ? ਰੋਟੀ ਪਾਣੀ ਨਹੀਂ ਦੇ ਸਕਦੇ ਆਪਾਂ ਉਹਨਾਂ ਨੂੰ? ਰੋਟੀ ਪਾਣੀ ਦੇ, ਦਵਾਈ ਦੀ ਲੋੜ ਹੁੰਦੀ ਆ ਅਸਕਰ ਨੂੰ, ਬੁੱਢੇ ਹੁੰਦੇ, ਦਵਾਈ ਦੀ ਲੋੜ ਤੇ ਪੈਂਦੀ ਰਹਿੰਦੀ ਉਹਨਾਂ ਨੂੰ, ਦਵਾਈ ਵੀ ਲਿਆ ਕੇ ਦੇਵਾਂਗੇ। ਸਾਨੂੰ ਵੀ ਤੇ ਉਹਨਾਂ ਸਾਂਭਿਆ ਸੀ। ਜੇ ਉਹਨਾਂ ਦਾ ਦਿਲ ਇਦਾਂ ਦਾ ਹੁੰਦਾ ਤੇ ਸਾਨੂੰ ਵੀ ਨਿੱਕੇ ਹੁੰਦਿਆਂ ਨੂੰ ਕਿਤੇ ਨਾ ਕਿਤੇ ਛੱਡ ਆਉਂਦੇ ਵੀ ਲੈ ਅਸੀਂ ਕਿਉਂ ਪਾਲੀਏ। ਕਈ ਗੱਲਾਂ ਹੁੰਦੀਆਂ। ਹੁਣ ਰਹਿ ਕੀ ਗਿਆ ਪਿੱਛੇ? ਮਾੜਾ ਤੇ ਮੈਂ ਹੀ ਬਣਿਆ ਨਾ, ਜਨਾਨੀ ਥੱਲੇ ਲੱਗਾ, ਜਨਾਨੀ ਮਗਰ ਲੱਗ ਕੇ ਆ ਸਾਰਾ ਕੁਝ ਕਰ ਲਿਆ। ਇੱਕ ਚੀਜ਼ ਤੈਅ ਆ ਵੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਰੱਖਿਓ ਤੇ ਮਾਂ ਨੂੰ ਮਾਂ ਦੀ ਜਗ੍ਹਾ। ਪਰ ਹਾਂ, ਇੱਕ ਚੀਜ਼ ਮੈਂ ਕਹਿਣਾ, ਮਾਂ ਦਾ ਦਰਜਾ ਹਮੇਸ਼ਾ ਉੱਚਾ ਹੀ ਹੁੰਦਾ ਹੈ, ਕਿਉਂਕਿ ਉਹ ਤੁਹਾਨੂੰ ਪਾਲਦੀ ਆ। ਆਪਣੇ ਨਾ ਮਨ ਦਾ ਵਹਿਮ ਕੱਢ ਲਓ ਇੱਕ, ਕਿ ਘਰ ਦੇ ਸਾਡੇ ਕੁਝ ਨਹੀਂ ਕਰ ਸਕਦੇ। ਮਾਪੇ ਚਾਹੁਣ ਨਾ, ਬੜਾ ਕੁਝ ਕਰ ਸਕਦੇ ਆ। ਆਪਾਂ ਚੱਲੀਏ, ਪੈਕਿੰਗ ਕਰੀਏ, ਹੁਣ ਨਿਕਲੀਏ ਇੱਥੋਂ। ਸਾਨੂੰ ਤੇ ਕੱਢਤਾ ਘਰੋਂ ਉਹਨਾਂ ਨੇ।